ਹਾਂਜੀ, ਅੱਜ ਮੈਂ ਐਂਕਰ ਥ੍ਰੈਡ ਦੇ ਨਾਲ ਮੂਰੀ ਦਾ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਵਾ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਵਾ, ਇਹਨੂੰ ਪੂਰਾ ਦੇਖਣ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਐਂਡ ਤੱਕ, ਤੇ ਮੈਂ ਤੁਹਾਨੂੰ ਡਿਟੇਲ ਵਾਈਜ਼ ਇਹ ਦੱਸਦੀ ਰਵਾਂਗੀ ਕਿ ਇਹ ਡਿਜ਼ਾਈਨ ਨੂੰ ਆਪਾਂ ਕਿਵੇਂ ਬਣਾਉਣਾ ਵਾ। ਘਰ ਦੇ ਵਿੱਚ ਬੈਠੇ ਤੁਸੀਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਸਿੰਪਲ ਸਿਲਾਈ ਮਸ਼ੀਨ ਦੇ ਨਾਲ ਐਂਕਰ ਥ੍ਰੈਡ ਯੂਜ਼ ਕਰਕੇ ਡਿਜ਼ਾਈਨ ਬਣਾ ਸਕਦੇ ਜੀ।
ਇਹ ਮੈਂ ਸਲਵਾਰ ਦਾ ਸਿੱਧਾ ਪਾਸਾ ਉੱਪਰ ਰੱਖਿਆ ਇਸ ਟਾਈਮ, ਤੇ ਇਹਦੇ ਥੱਲੇ ਨਾ ਮੈਂ ਬੁਕਰਮ ਦਾ ਪੀਸ ਜਿਹੜਾ ਵਾ ਉਹ ਜੋੜ ਲਿਆ ਵਾ, ਤੇ ਇੱਥੇ ਮੈਂ ਐਂਕਰ ਥ੍ਰੈਡ ਦੇ ਨਾਲ ਡਿਜ਼ਾਈਨ ਕਰਨ ਲੱਗੀ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਜਿਹੜਾ ਐਂਕਰ ਥ੍ਰੈਡ ਆ ਉਹਨੂੰ ਬੋਬਿਨ ਦੇ ਵਿੱਚ, ਯਾਨੀ ਕਿ ਫਿਰਕੀ ਦੇ ਵਿੱਚ ਆਪਾਂ ਉਹਨੂੰ ਫਿਲ ਕਰ ਲੈਣਾ ਵਾ। ਤੇ ਐਂਕਰ ਥ੍ਰੈਡ ਜਿਹੜਾ ਥੋੜਾ ਮੋਟਾ ਹੁੰਦਾ ਵਾ, ਤੇ ਇਸ ਕਰਕੇ ਇਹਨੂੰ ਆਪਾਂ ਫਿਲ ਧਿਆਨ ਨਾਲ ਕਰਨਾ ਵਾ। ਤੇ ਐਂਕਰ ਥ੍ਰੈਡ ਦਾ ਇੱਕ ਸਿਰਾ ਫੜ ਕੇ ਤੇ ਉਹ ਦੂਜੇ ਪਾਸੇ ਉਹਨੂੰ ਹੱਥ ਰੱਖ ਕੇ ਤੇ ਇਸ ਤਰ੍ਹਾਂ ਹੀ ਆਸਾਨੀ ਦੇ ਨਾਲ ਐਂਕਰ ਥ੍ਰੈਡ ਜਿਹੜਾ ਉਹਨੂੰ ਖਿੱਚ ਸਕਦੇ ਆ। ਤੇ ਇਹਨੂੰ ਹੱਥ ਦੇ ਨਾਲ ਹੀ ਭਰਨਾ ਪੈਂਦਾ, ਇਹ ਮਸ਼ੀਨ ਦੇ ਵਿੱਚ ਨਹੀਂ ਭਰਿਆ ਜਾਂਦਾ। ਤੇ ਇਹਨੂੰ ਆਪਾਂ ਡੱਬੀ ਦੇ ਵਿੱਚ ਫਿੱਟ ਕਰ ਲੈਣਾ ਤੇ ਧਾਗਾ ਬਾਹਰ ਨੂੰ ਕੱਢ ਲੈਣਾ। ਜੇਕਰ ਡੱਬੀ ਟਾਈਟ ਹੋਵੇ ਤੇ ਉਹਨੂੰ ਤੁਸੀਂ ਹਲਕਾ ਜਿਹਾ ਲੂਜ਼ ਕਰ ਲਓ, ਜਾਂ ਤੇ ਪੇਚਕਸ ਨਾਲ ਕਰ ਲਓ ਜਾਂ ਫਿਰ ਫਿਰਕੀ ਦੇ ਨਾਲ ਹੀ ਕਰ ਲਓ, ਫਿਰਕੀ ਨਾਲ ਵੀ ਆਸਾਨੀ ਨਾਲ ਹੋ ਜਾਂਦੀ ਆ। ਤੇ ਐਂਕਰ ਥ੍ਰੈਡ ਮੈਂ ਭਰ ਲਿਆ ਮਸ਼ੀਨ ਦੇ ਨੀਚੇ, ਤੇ ਹੁਣ ਆਪਾਂ ਸਲਵਾਰ ਦਾ ਪੁੱਠਾ ਪਾਸਾ ਜਿਹੜਾ ਉਹਨੂੰ ਉੱਪਰ ਕਰਾਂਗੇ ਤੇ ਸਿੱਧਾ ਪਾਸਾ ਨੀਚੇ ਰੱਖ ਕੇ ਤੇ ਫਿਰ ਆਪਾਂ ਡਿਜ਼ਾਈਨ ਫਿਲ ਕਰਾਂਗੇ, ਕਿਉਂਕਿ ਫਿਰਕੀ ਦੇ ਵਿੱਚ ਐਂਕਰ ਥ੍ਰੈਡ ਆ ਤੇ ਡਿਜ਼ਾਈਨਿੰਗ ਸਾਰੀ ਐਂਕਰ ਥ੍ਰੈਡ ਨੇ ਹੀ ਦੇਣੀ ਆ। ਤੇ ਆਪਾਂ ਪੁੱਠਾ ਪਾਸਾ ਇਸ ਕਰਕੇ ਆਪਾਂ ਸਲਵਾਰ ਦਾ ਉੱਪਰ ਰੱਖਣਾ ਹੈ ਤੇ ਸਿੱਧੀ ਇੱਕ ਲਾਈਨ ਜਿਹੜੀ ਆ ਉਹ ਆਪਾਂ ਬਣਾ ਦੇਣੀ ਆ। ਇਹ ਬਿਲਕੁਲ ਉੱਪਰਲੀ ਸਾਈਡ ਤੇ ਪੌਂਚੇ ਤੇ ਲਾਈਨ ਆਉਣੀ ਆ, ਮਹਿਰੂਨ ਕਲਰ ਦੇ ਵਿੱਚ ਥ੍ਰੈਡ ਪਾਇਆ ਵਾ ਤੇ ਬੜੀ ਹੀ ਸੋਹਣੀ ਜਿਹੀ ਲਾਈਨ ਬਣ ਜਾਣੀ ਆ। ਤੇ ਜੇਕਰ ਤੇ ਦੋਨੇ ਪੌਂਚੇ ਇਕੱਠੇ ਬਣਾਉਣ ਡੇ ਆ ਤੇ ਉਹਦੇ ਅੱਗੇ ਹੀ ਦੂਜਾ ਪੌਂਚਾ ਬਣਾਉਣਾ ਸਟਾਰਟ ਕਰ ਦਿਓ, ਨਹੀਂ ਤੇ ਫਿਰ ਇੱਕ ਛੋਟਾ ਜਿਹਾ ਟੁਕੜਾ ਕੱਪੜੇ ਦਾ ਲੈ ਲਓ ਤੇ ਉਹਨੂੰ ਅੱਗੇ ਉਹਦੇ ਲਾ ਲਿਆ ਕਰੋ, ਤਾਂ ਕਿ ਬਾਰ-ਬਾਰ ਸਾਨੂੰ ਮਸ਼ੀਨ ਦੇ ਵਿੱਚੋਂ ਧਾਗਾ ਜਿਹੜਾ ਉਹਨੂੰ ਕੱਟਣਾ ਨਾ ਪਵੇ ਚੁੱਕ ਕੇ। ਹੁਣ ਅਸੀਂ ਕਿਨਾਰੀ ਦੇ ਉੱਤੇ ਵੀ ਸੀਨ ਲਗਾ ਲਾਂਗੇ। ਆ ਦੇਖੋ, ਦੋਨੋਂ ਕਿੱਡੇ ਸੋਹਣੇ ਡਿਜ਼ਾਈਨ ਬਣ ਗਏ ਆ, ਕੰਨੀਆਂ ਦੇ ਉੱਤੇ ਬਣ ਗਿਆ ਹੈ। ਹੁਣ ਇਹਦੇ ਉੱਤੋਂ ਅਸੀਂ ਨਾ ਇੱਕ ਇੱਕ ਪੈਰ ਤੋਂ ਥੋੜੀ ਜਿਹੀ ਵੱਧ ਸਪੇਸ ਰੱਖ ਕੇ ਤੇ ਇੱਕ ਇੱਕ ਸਿਲਾਈ ਆਪਾਂ ਹੋਰ ਲਗਾਵਾਂਗੇ ਤੇ ਉਹਦੇ ਵਿੱਚ ਫਿਰ ਆਪਾਂ ਸਕਰੋਲ ਭਰਾਂਗੇ। ਲਾਈਨ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ, ਇਹਦੇ ਵਿੱਚ ਕੋਈ ਵੀ ਵਿੰਗੀ ਨਾ ਹੋਵੇ। ਆ ਦੇਖੋ, ਸਾਡੀਆਂ ਚਾਰੋਂ ਲਾਈਨਾਂ ਬਣ ਗਈਆਂ ਤੇ ਹੁਣ ਇਹਦੇ ਵਿੱਚ ਆਪਾਂ ਸਕਰੋਲ ਭਰਾਂਗੇ। ਤੇ ਹੁਣ ਇਹਦੇ ਵਿੱਚ ਸਕਰੋਲ ਜਿਹੜੇ ਉਹ ਮੈਂ ਗ੍ਰੀਨ ਕਲਰ ਦੇ ਧਾਗੇ ਨਾਲ ਭਰਨੇ ਆ, ਤੇ ਹੁਣ ਆਪਾਂ ਗ੍ਰੀਨ ਕਲਰ ਜਿਹੜਾ ਵਾ ਉਹਨੂੰ ਬੋਬਿਨ ਦੇ ਵਿੱਚ ਪਾ ਲਾਂਗੇ ਤੇ ਸਕਰੋਲ ਬਣਾਵਾਂਗੇ।
ਜਿਹੜੇ ਇਹ ਵਾਲੇ ਸਕਰੋਲ ਆ, ਇਹਨਾਂ ਨੂੰ ਥੋੜ੍ਹਾ ਹੌਲੀ ਹੌਲੀ ਬਣਾਉਣਾ ਵਾ। ਜਿਸ ਤਰ੍ਹਾਂ ਅਸੀਂ ਨੋਰਮਲ ਸਕਰੋਲ ਬਣਾਉਂਦੇ ਨੋਰਮਲ ਸਲਵਾਰ ਦੇ ਉੱਤੇ, ਤੇ ਉੱਤੇ ਹੀ ਮਸ਼ੀਨ ਜਿਹੜੀ ਆ ਉਹਨੂੰ ਜ਼ਿਆਦਾ ਸਪੀਡ ਦੇ ਵਿੱਚ ਉਹਨੂੰ ਚਲਾਉਂਦੇ ਆ। ਇਹ ਵੱਡੇ ਸਕਰੋਲ ਬਣਾਉਣੇ ਆ ਕਿਉਂਕਿ ਐਂਕਰ ਥ੍ਰੈਡ ਮੋਟਾ ਹੁੰਦਾ ਵਾ। ਤੇ ਹੁਣ ਇਹਨਾਂ ਸਕਰੋਲਾਂ ਦੇ ਵਿੱਚੋਂ ਦੀ ਹੀ ਆਪਾਂ ਇਹਨਾਂ ਨੂੰ ਇੱਕ ਨਾ ਡਿਜ਼ਾਈਨਿੰਗ ਜਿਹੀ ਦੇਵਾਂਗੇ। ਆਹ ਦੇਖੋ, ਇੱਦਾਂ ਦੀ ਡਿਜ਼ਾਈਨਿੰਗ ਇਹਦੀ ਦੇਣੀ ਆ। ਇਹ ਔਰੇਂਜ ਕਲਰ ਦਾ ਜਿਹੜਾ ਡਿਜ਼ਾਈਨ ਬਣਾਇਆ ਵਾ, ਇਹਦੇ ਵਾਰੀ ਕੈਮਰਾ ਬੰਦ ਹੋ ਗਿਆ ਸੀ ਤੇ ਮੈਨੂੰ ਪਤਾ ਨਹੀਂ ਸੀ ਲੱਗਾ। ਤੇ ਇੱਕ ਨਾ ਟ੍ਰਾਇੰਗਲ ਜਿਹੀ ਸ਼ੇਪ ਦਾ ਇੱਕ ਡਿਜ਼ਾਈਨ ਬਣਾਇਆ ਤੇ ਉਸ ਹਿਸਾਬ ਦੇ ਨਾਲ ਡਰਾ ਕਰਕੇ ਤੇ ਤੁਸੀਂ ਉਹਨੂੰ ਡਰਾ ਕਰਕੇ ਤੇ ਬਣਾ ਸਕਦੇ ਜੀ। ਇਹਦੇ ਵਿੱਚ ਹੁਣ ਆਪਾਂ ਪਿੰਕ ਕਲਰ ਦਾ ਧਾਗਾ ਜਿਹੜਾ ਉਹ ਫਿਲ ਕਰਾਂਗੇ ਤੇ ਉਹਨਾਂ ਟ੍ਰਾਇੰਗਲ ਦੇ ਵਿੱਚ ਜਿਹੜੇ ਔਰੇਂਜ ਕਲਰ ਦੇ ਟ੍ਰਾਇੰਗਲ ਆ, ਉਹਨਾਂ ਦੇ ਵਿੱਚ ਹੀ ਆਪਾਂ ਪਿੰਕ ਕਲਰ ਦਾ ਧਾਗਾ ਵੀ ਫਿਲ ਕਰਨਾ ਵਾ ਤੇ ਉਸੇ ਸ਼ੇਪ ਦੇ ਵਿੱਚ ਹੀ ਕਰਨਾ। ਉਹ ਤੋਂ ਥੋੜ੍ਹੀ ਥੋੜ੍ਹੀ ਇੱਕ ਇੱਕ ਪੈਰ ਦੀ ਦੂਰੀ ਰੱਖ ਕੇ ਤੇ ਫੇਰ ਆਪਾਂ ਉਹ ਟ੍ਰਾਇੰਗਲ ਬਣਾਉਣਾ ਵਾ। ਤੇ ਇਹਨਾਂ ਦੀਆਂ ਚੁੰਝਾਂ ਇੱਕਦਮ ਸਾਹਮਣੇ ਆਉਣੀਆਂ ਚਾਹੀਦੀਆਂ ਸਾਰਿਆਂ ਦੀਆਂ। ਉਹ ਫਿਰ ਡਿਜ਼ਾਈਨ ਸਾਡਾ ਬਣਿਆ ਹੋਇਆ ਬਹੁਤ ਸੋਹਣਾ ਲੱਗੇਗਾ। ਤੇ ਤੁਸੀਂ ਚੋਕ ਦੇ ਨਾਲ ਪਹਿਲਾਂ ਨਿਸ਼ਾਨ ਲਗਾ ਲਓ ਉਸ ਹਿਸਾਬ ਨਾਲ। ਇਹ ਡਿਜ਼ਾਈਨ ਪਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਵਾ, ਬਣ ਵੀ ਛੇਤੀ ਜਾਂਦਾ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, 20 ਕੁ ਮਿੰਟ ਲੱਗਦੇ ਆ ਬਣਾਉਂਦਿਆਂ ਟਾਈਮ। ਇਸ ਥ੍ਰੈਡ ਦੇ ਨਾਲ ਤੁਸੀਂ ਗਲੇ 'ਤੇ ਵੀ ਡਿਜ਼ਾਈਨ ਕਰ ਸਕਦੇ ਜੇ, ਬਾਹਾਂ 'ਤੇ ਵੀ ਕਰ ਸਕਦੇ, ਘੇਰੇ 'ਤੇ ਵੀ ਕਰ ਸਕਦੇ ਜੇ ਤੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਰ ਸਕਦੇ ਜੇ। ਆਹ ਜਿਹੜਾ ਪਿੰਕ ਕਲਰ ਦਾ ਆਪਾਂ ਡਿਜ਼ਾਈਨ ਬਣਾਇਆ, ਹੁਣ ਇਹਦੀਆਂ ਚੁੰਝਾਂ ਦੇ ਨਾਲ ਹੀ, ਪਿੰਕ ਦੀਆਂ ਚੁੰਝਾਂ ਦੇ ਨਾਲ ਹੀ ਦੂਜੀ ਸਾਈਡ ਤੋਂ ਡਿਜ਼ਾਈਨ ਫਿਲ ਕਰਾਂਗੇ। ਸੇਮ ਜਿਸ ਤਰ੍ਹਾਂ ਅੱਗੇ ਪਿੰਕ ਥ੍ਰੈਡ ਨਾਲ ਇੱਕ ਪਾਸੇ ਕੀਤਾ ਵਾ, ਹੁਣ ਅਸੀਂ ਦੂਜੇ ਪਾਸੇ ਕਰਾਂਗੇ ਤੇ ਇਹਨਾਂ ਦੀਆਂ ਚੁੰਝਾਂ ਦੇ ਨਾਲ ਚੁੰਝਾਂ ਮਿਲਾ ਦਾਂਗੇ। ਇਹਨੂੰ ਬੜੇ ਧਿਆਨ ਦੇ ਨਾਲ ਫਿਲ ਕਰਨਾ ਵਾ। ਪੁੱਠੇ ਪਾਸੇ ਇਹਦੇ ਸਾਰਾ ਪਤਾ ਲੱਗ ਜਾਂਦਾ ਵੀ ਕਿੱਥੋਂ ਤੱਕ ਥ੍ਰੈਡ ਆਉਣ ਡਿਆ, ਜੇ ਨਹੀਂ ਪਤਾ ਲੱਗਦਾ ਤੇ ਸਿੱਧੇ ਪਾਸਿਓਂ ਦੇਖ ਕੇ ਤੇ ਤੁਸੀਂ ਉਹਦੇ ਚੁੰਝ ਦੇ ਹਿਸਾਬ ਨਾਲ ਨਿਸ਼ਾਨੀ ਲਗਾ ਲਓ ਕਿ ਕਿੱਥੇ ਕੁ ਜੀ ਆਣ ਡਈ ਆ। ਜਿੱਥੇ ਕੁ ਜੀ ਉਹਦਾ ਸਿਰਾ ਆਣ ਡਿਆ ਪਿੰਕ ਧਾਗੇ ਦਾ, ਉਹਦੇ ਸਿਰੇ ਦੇ ਨਾਲ ਉਹਨੂੰ ਮੈਚ ਕਰਕੇ ਤੇ ਫਿਰ ਉਹਨੂੰ ਪਿੱਛੇ ਲੈ ਕੇ ਜਾਣਾ ਵਾ। ਤੇ ਇੱਦਾਂ ਇੱਕ ਟ੍ਰਾਇੰਗਲ ਜੇ ਪਿੰਕ ਕਲਰ ਦੇ ਧਾਗੇ ਦੇ ਵੀ ਟ੍ਰਾਇੰਗਲ ਬਣਾ ਦੇਣੇ ਆ। ਜਿਸ ਤਰ੍ਹਾਂ ਮੈਂ ਚੌਕ ਦੇ ਨਾਲ ਮਾਰਕ ਕਰਨ ਡਈ ਆ ਨਾ, ਇਸ ਤਰ੍ਹਾਂ ਤੁਸੀਂ ਵੀ ਮਾਰਕ ਕਰ ਲਓ ਤੇ ਇੱਦਾਂ ਕਰਕੇ ਆਪਾਂ ਡਿਜ਼ਾਈਨ ਬਣਾ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਆ।
ਇਹਨੂੰ ਆਪਾਂ ਸਿੰਗਲ ਕਲਰ ਦੇ ਨਾਲ ਵੀ ਬਣਾ ਸਕਦੇ ਹਾਂ ਤੇ ਸ਼ੇਡਸ ਦੇ ਕੇ ਵੀ ਬਣਾ ਸਕਦੇ ਹਾਂ, ਤੇ ਬਹੁਤ ਹੀ ਪਿਆਰਾ ਬਣ ਕੇ ਤੇ ਇਹ ਡਿਜ਼ਾਈਨ ਜਿਹੜਾ ਵਾ ਇਹ ਰੈਡੀ ਹੁੰਦਾ ਵਾ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਬਹੁਤ ਹੀ ਸੋਹਣੇ ਸਕਰੋਲ ਪਏ ਆ ਸਾਹਮਣੇ। ਦੇਖੋ ਇੱਕ ਦੂਜੇ ਦੀਆਂ ਜਿੱਥੇ ਜਿੱਥੇ ਇਹਨਾਂ ਦੇ ਸਿਰੇ ਨੇ, ਸਿਰੇ ਨੂੰ ਸਾਹਮਣੇ ਦੂਜੇ ਥ੍ਰੈਡ ਦੇ ਵੀ ਸਿਰੇ ਨੇ, ਆਹਮੋ ਸਾਹਮਣੇ ਸਿਰੇ ਸਾਰੇ ਰੱਖਣੇ ਤੇ ਉਸ ਹਿਸਾਬ ਦੇ ਨਾਲ ਡਿਜ਼ਾਈਨਿੰਗ ਬਣਾਉਣੀ ਇਹਦੀ।
ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਲਾਈਕ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਨਾ। Thank.